ਲੱਖ ਲਾਹਨਤ ਹੈ ਯਾਰ ਇਹੋ ਜਿਹੇ ਲੋਕਾਂ ਨੂੰ। ਸਾਡੀ ਪ੍ਰਾਪਰਟੀ ਹੈ, ਸਾਡੇ ਬੱਚਿਆਂ ਦਾ ਇਹਦੇ ਉੱਤੇ ਪੈਸਾ ਇਨਵੈਸਟ ਹੋਇਆ, ਸਾਡੇ ਟੈਕਸ ਦਾ। ਇਸ ਤਰ੍ਹਾਂ ਸੂਬਾ ਨਹੀਂ ਚੱਲਣਾ ਸਰ ਭਗਵੰਤ ਸਿੰਘ ਜੀ। ਆਹ ਬੱਸਾਂ ਦੀ ਹਾਲਤ ਵੇਖੋ, ਕਈ ਕੰਡਮ ਹੋ ਗਈਆਂ। ਮੈਂ ਲੋਕਾਂ ਨੂੰ ਵੀ ਪੁੱਛਣਾ ਚਾਹੁੰਦਾ, ਇਕੱਲਾ ਹੁਕਮਰਾਨਾਂ ਨੂੰ ਨਹੀਂ, ਕਿ ਆਪਾਂ ਆਪਣੇ ਘਰ 'ਚ 100 ਰੁਪਈਏ ਦੀ ਚੀਜ਼ ਲਿਆਈਏ ਨਾ ਦੁਕਾਨਦਾਰ ਕੋਲੋਂ, ਤੇ ਜੇ ਉਹ ਖਰਾਬ ਨਿਕਲ ਆਵੇ ਤੇ ਦੁਕਾਨਦਾਰ ਦੀ ਜਾਨ ਕੱਢਣ ਤੱਕ ਜਾਂਦੇ ਆਪਾਂ ਵੀ ਸਾਡੀ 100 ਰੁਪਈਏ ਦੀ ਚੀਜ਼ ਜਿਹੜੀ ਖਰਾਬ ਕਰ ਦਿੱਤੀ ਆ। ਤੁਹਾਡਾ ਹਜ਼ਾਰਾਂ ਕਰੋੜ ਰੁਪਈਆ ਤੁਹਾਡੇ ਦਿੱਤੇ ਟੈਕਸ ਦਾ ਬਰਬਾਦ ਕਰ ਦਿੱਤਾ ਜਾਂਦਾ ਤੇ ਆਪਣਾ ਜ਼ਮੀਰ ਹੀ ਨਹੀਂ ਜਾਗਦਾ ਯਾਰ, ਆਪਾਂ ਸਵਾਲ ਹੀ ਨਹੀਂ ਕਰਦੇ ਇਹਨਾਂ ਲੋਕਾਂ ਨੂੰ। ਇਹ ਪ੍ਰੋਫੈਸ਼ਨਲ ਚੋਰ ਨੇ ਜਿਨ੍ਹਾਂ ਨੂੰ ਮੈਂ ਕਹਿੰਦਾ, ਇਹ ਸਾਡਾ ਭਵਿੱਖ ਹੀ ਚੋਰੀ ਕਰ ਲੈਂਦੇ ਆ, ਸਾਡਾ ਰੁਜ਼ਗਾਰ ਚੋਰੀ ਕਰ ਲੈਂਦੇ ਆ। ਜੇ ਤੁਹਾਡਾ ਜ਼ਮੀਰ ਹੀ ਮਰ ਗਿਆ, ਤੁਹਾਡੇ ਫਰਜ਼ ਹੀ ਮਰ ਗਏ ਆਪਣੇ ਸੂਬੇ ਦੇ ਪ੍ਰਤੀ, ਆਪਣੀ ਨੌਕਰੀ ਦੇ ਪ੍ਰਤੀ, ਮੈਂ ਤੁਹਾਨੂੰ ਅੱਜ ਚੈਲੰਜ ਕਰਦਾ, ਸਾਨੂੰ ਜਨਤਾ ਦੇ ਹਵਾਲੇ ਕਰ ਦਿਓ। ਅਸੀਂ ਤਿਲ ਤਿਲ ਇਕੱਠਾ ਕਰਕੇ, ਅਸੀਂ ਮੰਗ ਕੇ ਵੀ ਇਹ ਪ੍ਰੋਜੈਕਟ ਚਲਾ ਲਾਂਗੇ, ਅਸੀਂ ਜ਼ਿੰਮੇਵਾਰੀ ਨਿਭਾ ਲਾਂਗੇ ਆਪਣੀ। ਮੈਂ ਕਹਿਣਾ ਚਾਹੁੰਦਾ ਸਾਰ ਭਗਵੰਤ ਸਿਆਂ, ਇਹ ਸੁਖਬੀਰ ਨੇ ਸਟਾਰਟ ਕੀਤਾ ਸੀਗਾ। ਵਿਚਾਰਕ ਮਤਭੇਦ, ਲੜਾਈਆਂ ਮੇਰੀਆਂ ਵੀ ਉਹਨਾਂ ਨਾਲ ਬਹੁਤ ਜ਼ਿਆਦਾ ਨੇ, ਪਰ ਸਿਰਫ ਇਹ ਕਹਿ ਕੇ ਬੰਦ ਕਰ ਦੇਣਾ ਕਿ ਸੁਖਬੀਰ ਨੂੰ ਫੇਲ ਵਿਖਾਉਣਾ। ਜਿਵੇਂ ਮੋਦੀ ਦਾ ਜ਼ੋਰ ਲੱਗਾ ਨਾ ਰਾਹੁਲ ਗਾਂਧੀ ਨੂੰ ਹਮੇਸ਼ਾ ਹੀ ਮੰਦਬੁੱਧੀ ਵਿਖਾਉਣ ਤੇ, ਤੇਰਾ ਵੀ ਸਾਰਾ ਜ਼ੋਰ ਜਿਹੜਾ ਲੱਗਾ ਵੀ ਸੁਖਬੀਰ ਨੂੰ ਮੰਦਬੁੱਧੀ ਸਾਬਤ ਕਰਨ ਤੇ, ਉਹਦਾ ਬਣਿਆ ਪ੍ਰੋਜੈਕਟ ਰੱਦ ਕਰਕੇ ਉਹਨੂੰ ਪਾਗਲ ਸਾਬਤ ਕਰਨ ਤੇ, ਇਸ ਤਰ੍ਹਾਂ ਸੂਬਾ ਨਹੀਂ ਚੱਲਦਾ। ਕੋਈ ਇਹਨਾਂ ਨੂੰ ਪੁੱਛਣ ਵਾਲਾ ਨਹੀਂ, ਕੋਈ ਇਹਨਾਂ ਨਾਲ ਗੱਲ ਕਰਨ ਵਾਲਾ ਨਹੀਂ। ਦੋਸਤੋ, ਅੱਜ ਮੈਂ ਅੰਮ੍ਰਿਤਸਰ ਦੇ ਇਹ ਲੋਕਲ ਬੱਸ ਅੱਡਾ ਇਹਨੂੰ ਕਿਹਾ ਜਾਂਦਾ ਹੈ ਲੋਕਲ, ਜਿੱਥੇ BRTS ਆ, ਤੁਹਾਡੇ ਸਾਹਮਣੇ ਸੈਂਕੜੇ ਬੱਸਾਂ ਖੜੀਆਂ ਨੇ, BRTS ਦਾ ਅੱਡਾ ਹੈ। BRTS ਦਾ ਮਤਲਬ ਹੈ ਬੱਸ ਰੈਪਿਡ ਟ੍ਰਾਂਜ਼ਿਟ ਸਿਸਟਮ। 2014-15 ਦੇ ਵਿੱਚ ਸਾਰ ਸੁਖਬੀਰ ਸਿੰਘ ਬਾਦਲ ਨੇ ਅਕਾਲੀ ਗਵਰਨਮੈਂਟ ਦੇ ਵਿੱਚ ਇਹਨੂੰ ਸ਼ੁਰੂ ਕੀਤਾ ਸੀਗਾ ਔਰ 20 ਕਿਲੋਮੀਟਰ ਦੇ ਕਰੀਬ ਇਹਦਾ ਰੂਟ ਹੈ, ਸ਼ਹਿਰ ਦੇ ਇੱਕ ਕੋਨੇ ਤੋਂ ਦੂਜੇ ਕੋਨੇ ਤੱਕ, ਇੱਕ ਪਾਸਿਓਂ ਦੂਜੇ ਪਾਸੇ ਤੱਕ। ਔਰ ਉਸ ਟਾਈਮ ਦੇ ਉੱਤੇ 2014-15 ਦੇ ਵਿੱਚ 700 ਤੋਂ 800 ਕਰੋੜ ਰੁਪਈਆ ਇਹਦੇ ਉੱਤੇ ਖਰਚ ਆਇਆ ਸੀਗਾ। ਜੇ ਅੱਜ ਦੀ ਤਰੀਕ 'ਚੋਂ ਰੂਟ ਤਿਆਰ ਕਰਨਾ ਹੋਵੇ, ਇਹ ਬੱਸ ਸਟੈਂਡ ਤਿਆਰ ਕਰਨਾ ਹੋਵੇ, ਐਡਾ ਵੱਡਾ ਪ੍ਰੋਜੈਕਟ ਤਿਆਰ ਕਰਨਾ ਹੋਵੇ, ਤੇ ਮੇਰਾ ਖਿਆਲ ਹੈ ਕਿ ਇਹਦੇ ਉੱਤੇ ਮੈਂ ਐਸਟੀਮੇਟ ਲਵਾਇਆ ਕਿ 1500 ਕਰੋੜ ਰੁਪਈਆ ਜਿਹੜਾ ਖਰਚਾ ਆਊਗਾ। ਔਰ ਆਹ 100 ਬੱਸ ਇੱਥੇ ਥੱਲੇ ਲੱਗੀ ਹੈ, ਏਸੀ ਬੱਸ, ਜਿਹੜੀ ਵੱਖ-ਵੱਖ ਰੂਟਸ ਦੇ ਉੱਤੇ ਚੱਲਦੀ ਸੀ। ਔਰ ਕਰੀਬ ਜਿਵੇਂ ਕੁਲਵਿੰਦਰ ਹੋਣਾਂ ਦੱਸਿਆ ਕਿ 1000 ਤੋਂ 1200 ਬੱਚਾ ਇਹਨਾਂ ਦੇ ਵਿੱਚ ਕੰਮ ਕਰਦਾ ਸੀਗਾ, ਦੋ ਦੋ ਸ਼ਿਫਟਾਂ ਦੇ ਵਿੱਚ ਕੰਮ ਚੱਲਦਾ ਸੀਗਾ, ਦੋ ਦੋ ਡਰਾਈਵਰ, ਦੋ ਦੋ ਕੰਡਕਟਰ, ਵਰਕਸ਼ਾਪ, ਮੈਨੇਜਮੈਂਟ, ਟਿਕਟਾਂ ਕੱਟਣ ਵਾਲੇ, ਔਰ ਬਹੁਤ ਸਾਰਾ ਫਾਇਦਾ ਜਿਹੜਾ ਸ਼ਹਿਰ ਵਾਸੀਆਂ ਨੂੰ ਹੁੰਦਾ ਸੀਗਾ। ਜਿਨ੍ਹਾਂ ਲੋਕਾਂ ਦੀ 10,000 ਦੇ ਕਰੀਬ ਤਨਖਾਹ ਹੈ, 10 ਤੋਂ 15,000, ਕਿਸੇ ਦੀ 7-8 ਹਜ਼ਾਰ, ਉਹ ਡਿਊਟੀ ਤੇ ਜਾਣ ਲਈ ਇੱਕ ਦੂਜੀ ਜਗ੍ਹਾ ਦੇ ਉੱਤੋਂ ਇਹਨਾਂ ਬੱਸਾਂ ਦੇ ਵਿੱਚ ਜਾਂਦੇ ਸੀਗੇ ਆਪਣੇ ਘਰ ਤੋਂ ਆਉਣ ਲਈ। ਉਹਦੇ ਨਾਲ ਨਾਲ ਉਹਨਾਂ ਦੇ ਪੈਸੇ ਵੀ ਬਚਦੇ ਸੀਗੇ, ਟਾਈਮ ਵੀ ਬਚਦਾ ਸੀਗਾ ਔਰ ਟ੍ਰੈਫਿਕ ਵੀ ਜਿਹੜਾ ਉਹਦੇ ਤੋਂ ਵੀ ਬਚਣਾ ਪੈਂਦਾ ਸੀਗਾ। ਔਰ ਜਿਵੇਂ ਇਹਨਾਂ ਦੱਸਿਆ ਕੁਲਵਿੰਦਰ ਹੋਣਾਂ ਕਿ 2018 ਦੇ ਵਿੱਚ ਜਦੋਂ ਸਿੱਧੂ ਸਾਰ ਨਵਜੋਤ ਸਿੰਘ ਸਿੱਧੂ ਲੋਕਲ ਬਾਡੀ ਮਿਨਿਸਟਰ ਬਣਦੇ ਨੇ, ਉਹਨਾਂ ਇਹਦੇ 'ਚ ਹੋਰ ਛੂਟ ਦਿੱਤੀ ਸੀ ਕਿ ਸਟੂਡੈਂਟ ਇਹ 'ਚ ਫ੍ਰੀ ਜਾਣਗੇ, ਪਲੱਸ 2 ਤੱਕ ਜਿਹੜੇ ਸਟੂਡੈਂਟ ਉਹ ਫ੍ਰੀ ਸਫ਼ਰ ਕਰਨਗੇ, ਕਾਲਜ ਜਾਣ ਵਾਲਿਆਂ ਨੂੰ 65% ਡਿਸਕਾਊਂਟ ਸੀਗਾ, 35% ਸਿਰਫ ਪੈਸੇ ਦੇਣੇ ਪੈਂਦੇ ਸੀ, 10 ਰੁਪਈਏ ਦੀ ਮਹਿਜ ਟਿਕਟ ਸੀਗੀ, 3.5 ਰੁਪਈਏ ਦੇਣੇ ਪੈਂਦੇ ਸੀ। ਔਰ ਸੀਨੀਅਰ ਸਿਟੀਜ਼ਨ ਨੂੰ 50% ਇਹਦੇ ਉੱਤੇ ਫਾਇਦਾ ਸੀਗਾ, ਛੋਟ ਸੀਗੀ। 5 ਰੁਪਈਏ ਦੇ ਵਿੱਚ ਤੁਸੀਂ 20 ਕਿਲੋਮੀਟਰ ਦਾ ਸਫ਼ਰ ਜਿਹੜਾ ਉਹ ਤੈਅ ਕਰ ਸਕਦੇ ਸੀਗੇ। ਔਰ ਇੱਕ ਮਹੀਨਾ ਮੈਨੂੰ ਯਾਦ ਹੈ ਬੱਸ ਫ੍ਰੀ ਵੀ ਚੱਲੀ ਸੀਗੀ ਔਰ ਸ਼ਹਿਰ ਦੇ ਟ੍ਰੈਫਿਕ ਦਾ ਸਿਸਟਮ ਇੰਨਾ ਜ਼ਿਆਦਾ ਸੁਧਰਿਆ ਸੀਗਾ, ਸੜਕਾਂ ਦੇ ਉੱਤੇ ਲੋਕਾਂ ਨੂੰ ਜਾਣ ਆਉਣ 'ਚ ਕੋਈ ਤੰਗੀ ਨਹੀਂ ਸੀ ਨਜ਼ਰ ਆ ਰਹੀ। ਲੋਕ ਕਿਉਂਕਿ ਜਦੋਂ ਇਹ ਬੱਸਾਂ ਚੱਲਦੀਆਂ ਸੀਗੀਆਂ, ਫ੍ਰੀ ਕਰ ਦਿੱਤੀਆਂ ਗਈਆਂ, ਲੋਕਾਂ ਨੇ ਆਪਣਾ ਵਹੀਕਲ ਕੱਢਣ ਨਾਲੋਂ, ਆਟੋ 'ਚ ਬਹਿਣ ਦੇ ਨਾਲੋਂ ਏਸੀ ਬੱਸ ਨੂੰ ਜ਼ਿਆਦਾ ਤਰਜੀਹ ਦਿੱਤੀ। ਜੇ ਭਰ ਗਰਮੀ ਸੀਗੀ ਤੇ ਤਾਂ ਵੀ ਲੋਕੀ ਏਸੀ ਬੱਸ 'ਚ ਬਹਿਣਾ ਪਸੰਦ ਕਰਦੇ ਸੀਗੇ, ਤੇ ਜੇ ਭਰ ਠੰਡ ਹੋਵੇ ਤੇ ਤਾਂ ਵੀ ਬੰਦ ਬੱਸ ਦੇ ਵਿੱਚ ਬਹਿਣਾ ਪਸੰਦ ਕਰਦੇ ਸੀਗੇ। ਔਰ ਬੜੇ ਦੁੱਖ ਨਾਲ ਜਿਹੜਾ ਮੈਂ ਸ਼ਹਿਰ ਵਾਲਿਆਂ ਨੂੰ ਦੱਸਣਾ ਚਾਹੁੰਦਾ, ਅੰਮ੍ਰਿਤਸਰ ਸ਼ਹਿਰ ਵਾਸੀਆਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਅਗਸਤ 2023 ਤੋਂ, ਅੱਜ ਫੇਰ ਅਗਸਤ ਮਹੀਨਾ ਚੜ੍ਹ ਗਿਆ, ਅਗਸਤ 2023 ਤੋਂ ਇਹ ਪ੍ਰੋਜੈਕਟ ਜਿਹੜਾ ਹੈ ਬੰਦ ਕਰ ਦਿੱਤਾ ਗਿਆ ਸੀ CM ਸਾਹਿਬ ਵੱਲੋਂ, ਇਹ ਕਹਿ ਕੇ ਕਿ ਇਹ ਘਾਟੇ ਦਾ ਪ੍ਰੋਜੈਕਟ ਹੈ, ਇਹਦੇ ਵਿੱਚ ਪੈਸੇ ਨਹੀਂ ਬਚਦੇ। ਮੈਂ ਕਹਿਣਾ ਚਾਹੁੰਦਾ ਸਾਰ ਭਗਵੰਤ ਸਿਆਂ, ਇਹ ਸੁਖਬੀਰ ਨੇ ਸਟਾਰਟ ਕੀਤਾ ਸੀਗਾ। ਵਿਚਾਰਕ ਮਤਭੇਦ, ਲੜਾਈਆਂ ਮੇਰੀਆਂ ਵੀ ਉਹਨਾਂ ਨਾਲ ਬਹੁਤ ਜ਼ਿਆਦਾ ਨੇ, ਪਰ ਸਿਰਫ ਇਹ ਕਹਿ ਕੇ ਬੰਦ ਕਰ ਦੇਣਾ ਕਿ ਸੁਖਬੀਰ ਨੂੰ ਫੇਲ ਵਿਖਾਉਣਾ, ਜਿਵੇਂ ਮੋਦੀ ਦਾ ਜ਼ੋਰ ਲੱਗਾ ਨਾ ਰਾਹੁਲ ਗਾਂਧੀ ਨੂੰ ਹਮੇਸ਼ਾ ਹੀ ਮੰਦਬੁੱਧੀ ਵਿਖਾਉਣ ਤੇ, ਤੇਰਾ ਵੀ ਸਾਰਾ ਜ਼ੋਰ ਜਿਹੜਾ ਲੱਗਾ ਵੀ ਸੁਖਬੀਰ ਨੂੰ ਮੰਦਬੁੱਧੀ ਸਾਬਤ ਕਰਨ ਤੇ, ਉਹਦਾ ਬਣਿਆ ਪ੍ਰੋਜੈਕਟ ਰੱਦ ਕਰਕੇ ਉਹਨੂੰ ਪਾਗਲ ਸਾਬਤ ਕਰਨ ਤੇ। ਇਸ ਤਰ੍ਹਾਂ ਸੂਬਾ ਨਹੀਂ ਚੱਲਦਾ। ਜੇ ਕੋਈ ਵਿਰੋਧੀ ਵੀ ਚੰਗਾ ਕੰਮ ਕਰੇ ਤੇ ਉਹਦੀ ਪੈੜ ਦੇ ਉੱਤੇ ਚੱਲਣਾ ਚਾਹੀਦਾ, ਉਹਨੂੰ ਅੱਗੇ ਸਿਰੇ ਚੜ੍ਹਾਉਣਾ ਚਾਹੀਦਾ। ਨਾਲੇ ਹਰ ਚੀਜ਼ ਦੇ ਵਿੱਚ ਮਾਨ ਸਾਹਿਬ ਪ੍ਰੋਫਿਟ ਨਹੀਂ ਭਾਲੀਦਾ। ਕੁਝ ਚੀਜ਼ਾਂ ਜਿਹੜੇ ਉਹ ਜਨਤਾ ਦੀ ਭਲਾਈ ਲਈ, ਜਨਤਾ ਦੇ ਵੈਲਫੇਅਰ ਲਈ ਕੰਮ ਹੁੰਦੇ ਆ, ਉਹਨਾਂ ਦੇ ਵਿੱਚ ਫਾਇਦਾ ਨਹੀਂ ਹੁੰਦਾ। ਉਹਨਾਂ ਦਾ ਬਜਟ ਰੱਖਿਆ ਜਾਂਦਾ ਵੀ ਇੰਨੇ 100 ਕਰੋੜ ਰੁਪਈਆ ਦਾ ਬਜਟ ਹੈ, ਉਹਦੇ ਵਿੱਚ ਸਿੱਖਿਆ ਆਉਂਦੀ ਆ, ਉਹਦੇ 'ਚ ਮੈਡੀਕਲ ਸਹੂਲਤਾਂ ਆਉਂਦੀਆਂ, ਉਹਦੇ ਵਿੱਚ ਟਰਾਂਸਪੋਰਟੇਸ਼ਨ ਆਉਂਦੀ ਆ, ਜਿਹਦੇ ਵਿੱਚ ਲੋਕ ਆਵਾਜਾਈ ਕਰਦੇ ਨੇ, ਉਹਦੇ ਨਾਲ ਸ਼ਹਿਰ ਦੇ ਉੱਤੇ ਟ੍ਰੈਫਿਕ ਸੁਧਰਦਾ ਔਰ ਉਹਦੇ ਨਾਲ ਪੋਲਿਊਸ਼ਨ ਘੱਟ ਹੁੰਦਾ, ਇੱਥੋਂ ਤੱਕ ਕਿ ਐਕਸੀਡੈਂਟ ਵੀ ਘੱਟ ਹੁੰਦੇ ਆ, ਜਿੰਨੇ ਵਹੀਕਲ ਘੱਟ ਨਿਕਲਣਗੇ। ਮੈਂ ਤੈਨੂੰ ਛੋਟੀ ਜਿਹੀ ਮਿਸਾਲ ਦੇਣ ਲੱਗਾ। ਕੱਲ੍ਹ ਮੈਨੂੰ ਕੋਈ ਸੁਣਾਉਂਦਾ ਸੀਗਾ ਕਿ ਲਗਜ਼ਮਬਰਗ ਇੱਕ ਛੋਟਾ ਜਿਹਾ ਮੁਲਕ ਹੈ, ਅੰਮ੍ਰਿਤਸਰ ਨਾਲੋਂ ਵੀ ਛੋਟਾ ਦੇਸ਼ ਹੈ ਉਹ। ਅੰਮ੍ਰਿਤਸਰ ਦਾ ਏਰੀਆ ਪਤਾ ਕਿੰਨਾ ਹੈ? 2683 ਸਕੁਏਅਰ ਮੀਟਰ ਜਿਹੜਾ ਕਿਲੋਮੀਟਰ ਏਰੀਆ, ਤੇ ਲਗਜ਼ਮਬਰਗ ਦਾ ਏਰੀਆ ਕਿੰਨਾ? 2586 ਸਕੁਏਅਰ ਜਿਹੜਾ ਕਿਲੋਮੀਟਰ ਹੈ, ਵੀ 100 ਸਕੁਏਅਰ ਕਿਲੋਮੀਟਰ ਅੰਮ੍ਰਿਤਸਰ ਨਾਲੋਂ ਵੀ ਘੱਟ ਹੈ। ਜੇ ਅੰਮ੍ਰਿਤਸਰ ਦੀ ਆਬਾਦੀ ਸ਼ਹਿਰ ਦੀ 10-15 ਲੱਖ ਹੋਊਗੀ ਤੇ ਉਹਦੀ ਆਬਾਦੀ ਮਹਿਜ਼ ਜਿਹੜੀ 6.5 ਲੱਖ ਹੈ। ਔਰ ਇਨਕਮ ਜਿਹੜੀ ਹੈ ਉਸ ਦੇਸ਼ ਦੀ ਪਰ ਕੈਪੀਟਾ ਦੁਨੀਆ ਦੇ ਵਿੱਚ ਸਾਰੇ ਮੁਲਕਾਂ ਨਾਲੋਂ ਪਰ ਬੰਦੇ ਦੀ ਜਿਹੜੀ ਇਨਕਮ ਉੱਥੇ ਵੱਧ ਹੈ। ਕੱਲਾ ਕੱਲਾ ਬੰਦਾ ਉੱਥੇ ਜਹਾਜ਼ ਰੱਖਣ ਦੀ ਹੈਸੀਅਤ ਰੱਖਦਾ, ਜਿਹੜਾ ਘਰ 'ਚ ਖੜ੍ਹਾ ਕਰ ਸਕਦਾ ਆਪਣੇ ਜਹਾਜ਼।
ਉੱਥੇ ਵੀ ਉੱਥੋਂ ਦੇ ਪ੍ਰਸ਼ਾਸਨ ਨੇ, ਉੱਥੋਂ ਦੇ ਹੁਕਮਰਾਨਾਂ ਨੇ ਜਿਹੜੀ ਇਹ ਟਰਾਂਸਪੋਰਟ ਸਿਸਟਮ ਹੈ ਉਹਨੂੰ ਫ੍ਰੀ ਰੱਖਿਆ, ਕਿਉਂਕਿ ਉਹਨਾਂ ਨੂੰ ਲੱਗਦਾ ਵੀ ਜੇ ਇਕੱਲਾ ਇਕੱਲਾ ਬੰਦਾ ਜਹਾਜ਼ ਲੈ ਲੂਗਾ, ਕਾਰਾਂ ਲੈ ਲੂਗਾ, ਟ੍ਰੈਫਿਕ ਸਿਸਟਮ ਵਿਗੜੂਗਾ, ਪੋਲਿਊਸ਼ਨ ਵਿਗੜੂਗਾ, ਐਕਸੀਡੈਂਟ ਹੋਣਗੇ। ਉੱਥੇ ਵੀ ਉਸ ਮੁਲਕ ਨੇ, ਏਡੇ ਅਮੀਰ ਮੁਲਕ ਨੇ ਜਿਹੜਾ ਟਰਾਂਸਪੋਰਟੇਸ਼ਨ ਸਿਸਟਮ ਹੈ ਉਹ ਫ੍ਰੀ ਰੱਖਿਆ ਹੋਇਆ। ਪੁੱਛਣ ਵਾਲੇ ਤੇ ਇਹ ਗੱਲ ਬਣਦੀ ਆ, ਮੰਨ ਲਿਆ ਤੂੰ ਬੰਦ ਕਰ ਦਿੱਤਾ, ਜਨਤਾ ਦੇ 1000 ਕਰੋੜ ਰੁਪਈਏ ਦੇ ਨਾਲ ਇਹ ਪ੍ਰੋਜੈਕਟ ਬਣਿਆ, ਜਨਤਾ ਦੇ ਦਿੱਤੇ ਟੈਕਸ ਦੇ ਨਾਲ, ਔਰ 1000 ਕਰੋੜ ਰੁਪਈਆ ਡੰਪ ਕਰਕੇ ਰੱਖ ਦਿੱਤਾ, ਇਹਨੂੰ ਫੂਕ ਕੇ ਰੱਖ ਦਿੱਤਾ। ਇਹਦਾ ਜਨਤਾ ਨੂੰ ਕੀ ਫਾਇਦਾ ਹੋਣ ਡਿਆ 1000 ਕਰੋੜ ਰੁਪਈਆ ਖਰਚੇ ਦਾ? 1%। ਮੈਂ ਤੇਰੀ ਗੱਲ ਮੰਨ ਵੀ ਲੈਨਾ ਕਿ ਜੇ ਪ੍ਰੋਜੈਕਟ ਫੇਲ ਸੀਗਾ, ਫਿਰ ਇਹ ਜਿਹਨੇ ਬਣਾਇਆ, ਜਿਹਨੇ ਡਿਜ਼ਾਈਨ ਕੀਤਾ, ਜਿਹਨੇ ਇਹਦੀਆਂ ਫੀਸਾਂ ਲਈਆਂ, ਜਿਹਨੇ ਜਨਤਾ ਦਾ ਟੈਕਸ ਜਿਹੜਾ ਉਹ ਵੇਸਟ ਕੀਤਾ ਹੁਕਮਰਾਨਾਂ ਨੇ, ਉਹਦੇ ਉੱਤੇ ਕਾਰਵਾਈ ਕੀ ਕੀਤੀ ਆ? ਉਹਨਾਂ ਦੇ ਉੱਤੇ ਕੋਈ ਪਰਚਾ ਦਰਜ ਕਰਾਇਆ? ਉਹਨਾਂ ਦੇ ਉੱਤੇ ਕਾਰਵਾਈ ਕਰਨ ਦੀ ਕੋਸ਼ਿਸ਼ ਕੀਤੀ ਆ? ਮੈਂ ਲੋਕਾਂ ਨੂੰ ਵੀ ਪੁੱਛਣਾ ਚਾਹੁੰਦਾ, ਇਕੱਲਾ ਹੁਕਮਰਾਨਾਂ ਨੂੰ ਨਹੀਂ, ਕਿ ਆਪਾਂ ਆਪਣੇ ਘਰ 'ਚ 100 ਰੁਪਈਏ ਦੀ ਚੀਜ਼ ਲਿਆਈਏ ਨਾ ਦੁਕਾਨਦਾਰ ਕੋਲੋਂ, ਤੇ ਜੇ ਉਹ ਖਰਾਬ ਨਿਕਲ ਆਵੇ ਤੇ ਦੁਕਾਨਦਾਰ ਦੀ ਜਾਨ ਕੱਢਣ ਤੱਕ ਜਾਂਦੇ ਆਪਾਂ ਵੀ ਸਾਡੀ 100 ਰੁਪਈਏ ਦੀ ਚੀਜ਼ ਜਿਹੜੀ ਖਰਾਬ ਕਰ ਦਿੱਤੀ ਆ। ਤੁਹਾਡਾ ਹਜ਼ਾਰਾਂ ਕਰੋੜ ਰੁਪਈਆ ਤੁਹਾਡੇ ਦਿੱਤੇ ਟੈਕਸ ਦਾ ਬਰਬਾਦ ਕਰ ਦਿੱਤਾ ਜਾਂਦਾ ਤੇ ਆਪਣਾ ਜ਼ਮੀਰ ਹੀ ਨਹੀਂ ਜਾਗਦਾ ਯਾਰ, ਆਪਾਂ ਸਵਾਲ ਹੀ ਨਹੀਂ ਕਰਦੇ ਇਹਨਾਂ ਲੋਕਾਂ ਨੂੰ। ਜਨਤਾ ਨੂੰ ਜਿਹੜੀ ਮੇਨ ਚੀਜ਼ ਮੈਂ ਕਹਿਣੀ ਚਾਹੁੰਦਾ, ਜਨਤਾ ਨੂੰ ਇਹ ਕਦੋਂ ਸਮਝ ਆਊਗੀ ਵੀ ਇਹਨਾਂ ਚੀਜ਼ਾਂ ਦੇ ਮਾਲਕ ਜਨਤਾ ਹੈ, ਇਹਨਾਂ ਚੀਜ਼ਾਂ ਦੇ ਮਾਲਕ ਤੁਸੀਂ ਹੋ। ਇਹ ਅਫਸਰ ਤੇ ਨੇਤਾ ਜਿਹੜੇ ਚੌਂਕੀਦਾਰ ਨੇ ਇਹਨਾਂ ਚੀਜ਼ਾਂ ਦੇ, ਤੇ ਜਦੋਂ ਚੌਂਕੀਦਾਰ ਹੀ ਚੋਰ ਬਣ ਗਏ ਆ ਤੇ ਮਾਲਕ ਸੁੱਤੇ ਪਏ ਆ, ਇਹਨਾਂ ਨੂੰ ਘਰੋਂ ਕਦੋਂ ਕੱਢਣਾ, ਇਹਨਾਂ ਨੂੰ ਜਗਾਉਣਾ ਕਦੋਂ ਹੈ ਚੌਂਕੀਦਾਰਾਂ ਨੂੰ ਜਿਹੜੇ ਸਾਡਾ